ਜਿਹੜਾ ਤੇਰੀ ਆ ਵਾਈਫ ਨੇ ਸਟੋਰੀਆਂ ਪਾਉਂਦੇ ਆ ਨਾ ਤੁਸੀਂ ਪੇਡ ਪ੍ਰੋਮੋਸ਼ਨ ਲੈ ਕੇ ਵੀ ਆ ਹੋਗੀ ਜੇਕਰ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ ਤੁਹਾਡੇ ਰਿਲੇਸ਼ਨਸ਼ਿਪ ਨੂੰ ਲੈ ਕੇ ਤੁਹਾਡੀ ਲਵ ਲਾਈਫ ਨੂੰ ਲੈ ਕੇ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ ਕਰੋ ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ ਹਾਂਜੀ ਹਾਂਜੀ ਜੀ ਕਾਤੋਂ ਪਾਈ ਹੈ ਬਈ ਤੁਸੀਂ ਸਿੱਖਾ ਦੇ ਘਰੇ ਜੰਮ ਕੇ ਜਾਦੂ ਟੂਣੇ ਵਾਲੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ ਲੋਕਾਂ ਨੂੰ ਕਹਿ ਰਹੇ ਆ ਨੌਜਵਾਨਾਂ ਨੂੰ ਕੁੜੀਆਂ ਤੇ ਮੁੰਡਿਆਂ ਨੂੰ ਇਹ ਵਲਾ ਮੈਰਜ ਕਰਾਉਣ ਲਈ ਇਹਦੇ ਨਾਲ ਕਰੋ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ ਰਹੇ ਆ ਨਿਊਜ਼ ਬਾਈ ਬੰਦੇ ਆ ਗਲਤੀਆਂ ਹਾਂਜੀ ਹੁਣ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ ਵੀ ਆਪ ਦਾ ਤੂੰ ਧਿਆਨ ਰੱਖ ਹੁਣ ਉਹ ਤਾਂ ਆਪ ਖਤਰੇ 'ਚ ਆ ਤੁਹਾਨੂੰ ਕਿੱਥੋਂ ਬਚਾ ਲੂਗਾ ਜੇ ਰਹਿਮਤ ਅਲੀ ਨੂੰ ਲਾਇਆ ਵਿੱਚ ਫੋਨ ਕਾਨਫਰੈਂਸ ਦੇ ਉਹਨੂੰ ਕਹ ਵੀ ਕਹਿੰਦੇ ਗਸੰਗਾ ਦਾ ਭਾਈ ਬਚਾਇਆ ਸਾਨੂੰ ਹੁਣ ਬਚਾ ਲੂ ਤੁਹਾਨੂੰ ਉਹ ਨਹੀਂ ਬਈ ਇਤਾਂ ਕਿ ਤ ਕੋਈ ਪਿਛੰਦਾ ਫਿਰ ਤੁਸੀਂ 5-4000 ਦਾ 10000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ ਠੀਕ ਆ ਤੁਸੀਂ ਬੱਚੇ ਆ ਸਾਡੇ ਹੀ ਭੈਣ ਭਰਾ ਆ ਤੁਸੀਂ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ ਪਰ ਮੌਲ ਤੁਸੀਂ ਨਾ ਖਰਾਬ ਕਰੋ ਜਾਦੂ ਟੂਣਾ ਤਾਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ ਤੁਸੀਂ ਸਟੋਰੀਆਂ ਪਾਈ ਜਾਂਦੇ ਆ ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ ਨਹੀਂ ਨਹੀਂ ਬਈ ਉਦੋਂ ਇਹ ਤੇ ਦੂਜੀ ਗੱਲ ਇਹੋ ਜਿਹੀਆਂ ਚੀਜ਼ਾਂ ਦੀ ਪ੍ਰੋਮੋਸ਼ਨ ਬੰਦ ਕਰੋ ਠੀਕ ਆ ਨਹੀਂ ਮੇਰਾ ਬਈ ਥੋੜਾ ਕੰਮ ਖਰਾਬ ਹੋ ਜਾਏ ਤੇ ਰਿਕੁਐਸਟ ਹੀ ਹੈ ਬਈ ਇਹ ਸਮਝਾਣਾ ਚਾਹੁੰਦਾ ਸਾਰਾ ਕੁਝ ਪੈਸੇ ਜੀ ਨਹੀਂ ਰੱਖਿਆ ਹਾਂ ਜੀ ਉਹਦੇਗਾ ਵੀਰੇ ਠੀਕ ਆ ਤੁਸੀਂ ਇਸ ਚੀਜ਼ ਤੇ ਧਿਆਨ ਰੱਖੋ ਕੁੜੀ ਨੂੰ ਕਹਿ ਆਂਦੀ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ ਗਾ ਤਾਂ ਅਸੀਂ ਧਿਆਨ ਰੱਖਾਂਗੇ ਕੋਈ ਇਦਾਂ ਦੀ ਗੱਲਬਾਤ ਨਾ ਕਰੋ ਤੁਸੀਂ ਸਮਝ ਕੇ ਚੱਲੋ